ਆਪਕਾ ਸਾਹਮਣੇ ਵੇਖੋ।
ਬੋਲੇ ਸੋ ਨਿਹਾਲ।
ਮੈਂ ਅ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਕ ਵਾਰੀ ਦੁਬਾਰੇ ਚੱਲ ਕੇ ਆਏ ਨੇ ਤੇ ਤੁਹਾਡੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਮਾਰਕੀਟ ਕਮੇਟੀ ਦੇ EMPLOYEES ਮੰਡੀ 'ਚ ਆਏ ਆ। ਜਿਹੜਾ ਸਭ ਤੋਂ ਵੱਡੀ ਕੰਸਰਨ ਹੈ ਇਹਨਾਂ ਦੀ, ਆਪਾਂ ਪਿੱਛੇ ਤਸਵੀਰ ਸੁਣੀ ਹੈ, ਵਾਟਰ ਵਾਸਤੇ ਪਲਾਂਟੇਸ਼ਨ ਕਰਕੇ ਆਏ ਸਾਈਡ ਤੇ, ਤਾਂ ਇਹਨਾਂ ਨੂੰ ਬੜੀ ਫਿਕਰ ਹੈ ਜਿਹੜੀ ਗਲੋਬਲ ਵਾਰਮਿੰਗ ਆ। ਪੰਜਾਬ ਮਾਰਕੀਟ ਸਮੁੱਚੇ ਮਾਰਕੀਟ ਕਮੇਟੀਆਂ, ਪੰਜਾਬ ਮੰਡੀ ਬੋਰਡ ਦੇ ਮੁਲਾਜ਼ਮ, ਅ, ਕਿਸਾਨ ਤਾਂ ਆਬਵੀਅਸਲੀ ਹੋਣਗੇ ਕਿ ਇਹਨਾਂ ਨੇ ਸਾਡੇ ਅ, ਜਿਹੜੇ ਵਿਭਾਗ ਨੂੰ ਪੱਕੇ ਪੈਰੀ ਕਰਨ ਦਾ।
ਅਸੀਂ ਇੱਕ ਤਾਂ ਇੱਥੇ ਟੈਨਿਸ ਕੋਰਟ ਦਾ ਪ੍ਰਬੰਧ ਕੀਤਾ, ਉਦਘਾਟਨ ਕੀਤਾ, ਕਿਉਂਕਿ ਸਾਡੀ ਸੋਚ ਹੈ ਕਿ ਜਿਹੜੇ ਸਾਡੇ ਮੰਡੀਆਂ ਦੇ ਸ਼ੈੱਡ ਨੇ, ਆਫ ਸੀਜ਼ਨ 'ਚ ਉਹਨਾਂ ਨੂੰ ਗਰੀਬ ਬੱਚਿਆਂ ਵਾਸਤੇ ਖੇਡਣ ਵਾਸਤੇ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਏ ਜਾਣ। ਅੱਜ ਇੱਥੇ ਅਸੀਂ ਟਰੀ ਪਲਾਂਟੇਸ਼ਨ ਦਾ ਵੀ ਕੰਮ ਸ਼ੁਰੂ ਕੀਤਾ। ਸਾਰੇ ਪੰਜਾਬ ਦੀਆਂ ਮੰਡੀਆਂ 'ਚ ਅਸੀਂ ਬੂਟੇ ਲਗਵਾ ਰਹੇ ਹਾਂ ਔਰ ਹੋਰ ਵੀ ਖਾਲੀ ਥਾਵਾਂ ਜਿੱਥੇ ਹੈਗੀਆਂ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰਾਈ ਜਾਵੇ ਤਾਂ ਕਿ ਵਾਤਾਵਰਨ ਸਾਫ਼ ਸੁਥਰਾ ਤੇ ਹਰਿਆ ਭਰਿਆ ਹੋਵੇ।
ਇੱਕ ਮੰਡੀ ਵਿੱਚ ਸੱਠਾ ਝੋਨਾ ਵੇਚਿਆ ਜਾ ਰਿਹਾ ਤੇ ਇੱਕ ਬਗੈਰ ਜਿਹੜੀ ਫੀਸ ਤੋਂ ਵੀ ਝੋਨਾ ਵੇਚਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਗੈਰ ਮਾਰਕੀਟ ਫੀਸ ਤੋਂ ਕੁਝ ਨਹੀਂ ਹੁੰਦਾ ਹੈਗਾ। ਕਈ ਵਾਰ ਆਪਾਂ ਬਿਨਾਂ ਗੱਲ ਤੋਂ ਕਹਾਣੀ ਪਾ ਦਿੰਦੇ ਹਾਂ। ਜੇ ਕੋਈ ਹੈ ਹੈ ਜਾਂ ਮੈਨੂੰ ਐਵੀਡੈਂਸ ਦਿਓ, ਆਪਾਂ ਕਾਰਵਾਈ ਕਰਾਂਗੇ। ਪਰ ਮੈਂ ਸਮਝਦਾ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਜਿਹਦਾ ਕੋਈ ਸਿਰ ਪੈਰ ਨਾ ਹੋਵੇ।
ਮੰਡੀ ਬੋਰਡ ਜੀ ਕਹਿ ਰਹੇ ਆ, ਜੋ ਆੜ੍ਹਤੀਏ ਕੀ ਕਹਿ ਰਹੇ?
ਦੇਖੋ, ਸੁਣੀਆਂ ਸੁਣਾਈਆਂ ਗੱਲਾਂ ਤੇ ਕੋਈ ਤੱਥ ਨਹੀਂ ਹੁੰਦੇ ਹੈਗੇ। ਕਿਸੇ ਬਾਰੇ ਕੁਝ ਵੀ ਬੋਲ ਦੋ, ਉਹਦੇ ਨਾਲ ਕੀ ਫਰਕ ਪੈਂਦਾ? ਜ਼ਿੰਮੇਵਾਰ ਨਾਗਰਿਕ ਬਣਨਾ ਚਾਹੀਦਾ ਸਾਨੂੰ। ਜੋ ਗੱਲ ਕਿਸੇ ਤੱਥਾਂ ਤੇ ਆਧਾਰਿਤ ਹੋਵੇ, ਉਹੀ ਕਰਨੀ ਚਾਹੀਦੀ ਹੈ।